Shiromani Akali Dal mohali ਦੇ ਮੁੱਖ ਸੇਵਾਦਾਰ ਪਰਵਿੰਦਰ ਸਿੰਘ sohana ਨੇ ਕਿਹਾ ਹੈ ਕਿ ਪੰਜਾਬ ਸਰਕਾਰ ਅਤੇ ਮੁੱਖ ਮੰਤਰੀ ਭਗਵੰਤ ਮਾਨ ਅਧੀਨ ਆਉਂਦੇ ਵਿਭਾਗ gmada ਵੱਲੋਂ ਕਿਸਾਨਾਂ ਦੀ ਲੁੱਟ ਕੀਤੀ ਜਾ ਰਹੀ ਹੈ ਤੇ ਉਹਨਾਂ ਦੀਆਂ gmada ਵੱਲੋਂ ਅਕਵਾਇਰ ਕੀਤੀਆਂ ਗਈਆਂ ਜ਼ਮੀਨਾਂ ਦੀ LOI ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ ਇਲਾਕੇ ਦੇ ਕਿਸਾਨ ਤਰਾਹੀ ਤਰਾਹੀ ਕਰ ਰਹੇ ਹਨ ਤੇ ਜੇਕਰ ਉਹਨਾਂ ਨੂੰ ਮੁਆਵਜ਼ੇ ਨਾ ਦਿੱਤੇ ਗਏ ਤਾਂ ਉਹ ਸਰਕਾਰ ਦੇ ਖਿਲਾਫ ਸੜਕਾਂ ਤੇ ਉਤਰਨਗੇ।
ਸਭਾ ਹਲਕਾ mohali, ਕਿਉਂਕਿ ਸਾਡਾ ਜਿਹੜਾ ਹਲਕਾ, ਇਹਦੀਆਂ ਜਿਹੜੀਆਂ ਸਮੱਸਿਆਵਾਂ ਉਹ ਬਾਕੀ ਹਲਕਿਆਂ ਨਾਲੋਂ ਵੱਖਰੀਆਂ ਨੇ, ਕਿਉਂਕਿ ਸਾਡੇ ਇੱਥੇ ਜ਼ਿਆਦਾ ਲੋਕ gmada ਤੋਂ ਪੀੜਤ ਹਨ। ਅੱਜ ਮੈਂ ਧੰਨਵਾਦ ਤੁਹਾਡਾ ਜਿਹੜੀ ਇਹ ਪ੍ਰੈਸ ਕਾਨਫਰੰਸ ਕਰ ਰਿਹਾ ਇਹਦਾ, ਕਿਉਂਕਿ ਪਿਛਲੇ ਤਕਰੀਬਨ 2-2.5 ਸਾਲ ਤੋਂ ਜਿਹੜੇ ਸਾਡੀ ਇੱਥੇ ਜ਼ਮੀਨਾਂ ਅਕਵਾਇਰ ਹੋਈਆਂ ਨੇ, ਕਈ ਵਾਰੀ ਮੰਗ ਪੱਤਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਔਰ ਮੰਗ ਪੱਤਰ ਸਾਡੇ ਇਸ ਹਲਕੇ ਦੇ ਵਿਧਾਇਕ ਉਹਨਾਂ ਨੂੰ ਸਾਡੀਆਂ ਕਿਸਾਨ ਆਗੂਆਂ ਨੇ ਜਾਂ ਜਿਹੜੇ ਪੀੜਤ ਲੋਕ ਨੇ ਉਹਨਾਂ ਨੇ ਦਿੱਤੇ। ਉਹਦਾ ਲਈ ਅੱਜ ਤੁਹਾਨੂੰ ਇੱਥੇ ਕਸ਼ਟ ਦਿੱਤਾ ਕਿ ਅੱਜ ਤੋਂ ਕੋਈ 7, 8, 10 ਸਾਲ ਪਹਿਲਾਂ ਐਰੋ ਸਿਟੀ ਐਟਰੋਪੋਲਿਸ ਦੇ ਵਾਸਤੇ ਜ਼ਮੀਨ ਅਕਵਾਇਰ ਹੋਈ। ਉਹ ਜ਼ਮੀਨ ਦਾ ਮੁਆਵਜ਼ਾ 250 ਏਕੜ ਦੇ ਕਰੀਬ ਜ਼ਮੀਨ ਹੈ ਜਿਹੜੀ, ਉਹਦਾ ਮੁਆਵਜ਼ਾ ਅੱਜ ਤੱਕ ਜ਼ਿਮੀਂਦਾਰਾਂ ਨੂੰ ਨਹੀਂ ਮਿਲਿਆ, ਕਿਉਂਕਿ ਸੈਕਸ਼ਨ 11 ਤੋਂ ਬਾਅਦ ਕਈ ਰਜਿਸਟਰੀਆਂ ਹੋਈਆਂ, ਉਹਨਾਂ ਦਾ ਮੁਆਵਜ਼ਾ ਵੀ ਅੱਜ ਤੱਕ ਜ਼ਿਮੀਂਦਾਰਾਂ ਨੂੰ ਨਹੀਂ ਮਿਲਿਆ, ਜਿਸ ਦੇ ਲਈ ਉਹ gmada ਦੇ ਚੱਕਰ ਕੱਟ-ਕੱਟ ਕੇ ਔਰ ਸਰਕਾਰੇ ਦਰਬਾਰੇ ਆਪਣੀ ਪਹੁੰਚ ਕਰਕੇ ਅੱਜ ਕਿਉਂਕਿ ਉਹਨਾਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ, ਤਾਂ ਅੱਜ ਇਹ ਪ੍ਰੈਸ ਦੇ ਮਾਧਿਅਮ ਦੇ ਰਾਹੀਂ ਅਸੀਂ ਸਰਕਾਰ ਨੂੰ ਬੇਨਤੀ ਕਰ ਰਹੇ ਹਾਂ ਕਿ ਕੀ ਗੁਨਾਹ ਕਰਤਿਆ ਜ਼ਿਮੀਂਦਾਰਾਂ ਨੇ। ਉਹਨਾਂ ਨੇ ਆਪਣੀਆਂ ਜ਼ਮੀਨਾਂ gmada ਨੂੰ ਦੇਤੀਆਂ, ਪਰ gmada ਦੇ ਵੱਡੇ ਅਧਿਕਾਰੀ ਪ੍ਰਾਈਵੇਟ ਜਿਹੜੇ ਕੋਲੋਨਾਈਜ਼ਰ ਹੈ ਉਹਨਾਂ ਦੇ ਨਾਲ ਮਿਲੀ ਭੁਗਤ ਹੋਣ ਕਾਰਨ ਅੱਜ ਜ਼ਿਮੀਂਦਾਰਾਂ ਨੂੰ ਲੈਂਡ ਪੂਲਿੰਗ ਨਹੀਂ ਦੇ ਰਹੇ, ਡਿਲੇ ਕਰ ਰਹੇ ਨੇ। ਤੇ ਉਸ ਦੇ ਨਾਲ ਹੀ ਪੰਜਾਬ ਸਰਕਾਰ ਵੱਲੋਂ ਇੱਕ ਸਹੂਲਤ ਸਰਟੀਫਿਕੇਟ ਜ਼ਿਮੀਂਦਾਰਾਂ ਨੂੰ ਦਿੱਤਾ ਗਿਆ ਸੀ ਕਿ ਜਦੋਂ ਤੁਹਾਡੀ ਜ਼ਮੀਨ ਅਕਵਾਇਰ ਹੋਊਗੀ, ਅੱਗੇ ਰਜਿਸਟਰੀ ਫੀਸ ਮਾਫ ਹੋਊਗੀ, ਬਿਜਲੀ ਦਾ ਕਨੈਕਸ਼ਨ ਤੁਸੀਂ ਇੱਥੋਂ ਲੈ ਕੇ ਜਾਣਾ ਉਹ ਤਬਦੀਲ ਕਰਾ ਸਕਦੇ ਹੋ। ਪਰ 47 ਏ ਦੀ ਧਾਰਾ ਰਾਹੀਂ ਆਡਿਟ ਇੰਸਪੈਕਟਰਾਂ ਨੇ ਅੱਜ ਜਿਹੜੀਆਂ ਜ਼ਮੀਨ ਦੀਆਂ ਰਜਿਸਟਰੀਆਂ ਹੋਈਆਂ ਨੇ ਉਹ ਰਜਿਸਟਰੀਆਂ ਵੀ ਨਹੀਂ ਹੋ ਰਹੀਆਂ। ਉਹਨਾਂ ਰਜਿਸਟਰੀਆਂ ਦਾ ਵੀ ਅੱਜ ਸਾਨੂੰ ਅੱਗੇ ਜਾ ਕੇ ਕੋਈ ਜ਼ਮੀਨ ਖਰੀਦਦੇ ਆ ਤਾਂ ਉਹਦੀ ਰਜਿਸਟ੍ਰੇਸ਼ਨ ਫੀਸ ਜਾਂ ਜੋ ਸਟੈਂਪ ਡਿਊਟੀ ਉਹ ਦੇਣੀ ਪੈ ਰਹੀ ਹੈ। ਇਸ ਦੇ ਨਾਲ ਹੀ ਰਸਤਿਆਂ ਦੇ ਪੈਸੇ, ਜਿਹੜੀਆਂ ਜ਼ਮੀਨਾਂ ਭਾਵੇਂ ਉਹ ਐਰੋ ਸਿਟੀ 'ਚ ਹੋਈ, ਐਟਰੋਪੋਲਿਸ 'ਚ ਹੋਈ ਜਾਂ ਹੁਣ 101 ਸੈਕਟਰ ਇੰਡਸਟਰੀ ਵਾਸਤੇ ਹੋ ਰਹੀ ਹੈ, ਉਹਨਾਂ ਦੇ ਰਸਤਿਆਂ ਦੇ ਪੈਸੇ ਜਾਂ ਰਸਤਿਆਂ ਦੀ ਜੋ ਵੀ ਕਿਉਂਕਿ ਉਹ ਰਸਤਿਆਂ ਦੇ ਪੈਸੇ ਖੇਵਟਦਾਰਾਂ ਨੂੰ ਜਾਣੇ ਚਾਹੀਦੇ ਹਨ, ਉਹ ਵੀ gmada ਪੈਸੇ ਅੱਜ ਨਹੀਂ ਦੇ ਰਿਹਾ ਤੇ ਨਾ ਹੀ ਕੋਈ ਲੈਂਡ ਪੂਲਿੰਗ ਦੇ ਰਿਹਾ। ਇਸ ਦੇ ਨਾਲ ਹੀ ਤਰਤੀਮੇ ਨਹੀਂ ਕੱਟੇ ਜਾ ਰਹੇ। ਮੰਨ ਲਓ ਸਾਡਾ 1 ਏਕੜ ਹੈ ਇੱਕ ਜ਼ਿਮੀਂਦਾਰ ਦਾ, ਉਹਦੇ ਚੋਂ 10 ਮਰਲੇ ਅਕਵਾਇਰ ਹੋਏ ਹੈ, ਤਾਂ ਉਹ 10 ਮਰਲੇ ਛੱਡ ਕੇ ਜਿਹੜੀ ਉਸ ਜ਼ਿਮੀਂਦਾਰ ਦੀ 7 ਕਨਾਲ 10 ਮਰਲੇ ਜ਼ਮੀਨ ਹੈ, ਉਹ ਅਗਲੀ ਆਪਣੀ ਵੇਚ ਨਹੀਂ ਸਕਦਾ ਕਿਉਂਕਿ ਤਰਤੀਮਾ ਨਹੀਂ ਉਹਦਾ ਕੱਟ ਹੁੰਦਾ। 7-7 ਸਾਲ, 8-8 ਸਾਲ, 10-10 ਸਾਲ ਹੋ ਗਏ, ਤਰਤੀਮੇ ਨਹੀਂ ਕੱਟੇ ਜਾ ਰਹੇ। ਔਰ ਐਟਰੋਪੋਲਿਸ ਦੇ ਵਿੱਚ ਤਾਂ ਹੱਦ ਹੀ ਕਰਤੀ ਕਿ ਜਿਹੜੇ ਜ਼ਿਮੀਂਦਾਰ ਦੀ ਜ਼ਮੀਨ ਅਕਵਾਇਰ ਹੋਈ, ਉਹਨੂੰ ਪ੍ਰਾਈਮ ਲੋਕੇਸ਼ਨ, ਭਾਵੇਂ ਉਹ ਕਾਰਨਰ ਦਾ ਪਲਾਟ, ਫੇਸਿੰਗ ਪਾਰਕ, ਉਹ ਸਰਕਾਰ ਨੇ ਡਰਾ ਦੇ ਵਿੱਚੇ ਨਹੀਂ ਪਾਇਆ। ਕਹਿੰਦੇ ਵੀ ਜ਼ਿਮੀਂਦਾਰਾਂ ਦਾ ਹੱਕ ਹੀ ਨਹੀਂ ਬਣਦਾ ਵੀ ਅਸੀਂ ਉਹਨਾਂ ਨੂੰ ਨਾ ਫੇਸਿੰਗ ਪਾਰਕ ਦੇਣਾ, ਨਾ ਕਾਰਨਰ ਦੇਣਾ। ਸੋ ਇਸ ਦੇ ਨਾਲ ਹੀ ਜਿੰਨੇ ਵੀ ਮੁੱਦੇ ਨੇ ਸਾਡੇ gmada ਦੇ ਨਾਲ ਰਿਲੇਟਡ ਨੇ, ਸੋ ਇਸੇ ਤਰ੍ਹਾਂ ਦੁਰਾਲੀ ਤੇ ਮਨੌਲੀ ਪਿੰਡ ਸੈਕਟਰ 101 ਦੀ ਜ਼ਮੀਨ ਅਕਵਾਇਰ ਹੋਈ ਨੂੰ ਕਰੀਬ 1 ਸਾਲ ਤੋਂ ਉੱਪਰ ਹੋ ਗਿਆ। ਅੱਜ ਉਹਦੀ LOI ਨਹੀਂ ਜਾਰੀ ਹੋ ਰਹੀ, ਲੈਟਰ ਆਫ ਇੰਟੈਂਟ ਨਹੀਂ ਦੇ ਰਹੇ, ਪੋਜੈਸ਼ਨ ਤਾਂ ਕਿੱਥੋਂ ਦੇਣਾ ਇਹਨਾਂ ਨੇ? ਉਸ ਦੇ ਨਾਲ ਅੱਜ ਜ਼ਿਮੀਂਦਾਰ ਦੀ ਫਰਦ ਦੇ ਉੱਪਰ ਤਾਂ ਇੱਕ ਨੋਟ ਚੜ੍ਹ ਗਿਆ ਕਿ ਜ਼ਮੀਨ gmada ਵੱਲੋਂ ਅਕਵਾਇਰ ਕੀਤੀ ਜਾ ਚੁੱਕੀ ਹੈ। ਹੁਣ ਨਾ ਤਾਂ ਉਹ ਜ਼ਿਮੀਂਦਾਰ ਉਸ ਜ਼ਮੀਨ ਤੇ ਕੋਈ ਲੋਨ ਲੈ ਸਕਦਾ, ਨਾ ਉਹਨੂੰ ਅੱਗੇ ਵੇਚ ਸਕਦਾ। ਸੋ ਇਸ ਕਰਕੇ ਉਹਦੇ ਲੈਟਰ ਆਫ ਇੰਟੈਂਟ ਨਹੀਂ ਦਿੱਤੇ ਜਾ ਰਹੇ। ਸੋ ਮੇਰਾ ਕਹਿਣ ਤੋਂ ਭਾਵ ਇਹ ਹੈ ਕਿ ਖੱਜਲ ਖੁਆਰੀ ਜਿਹੜੀ ਜ਼ਿਮੀਂਦਾਰਾਂ ਨੂੰ ਹੋ ਰਹੀ ਹੈ, ਸੋ ਇਸ ਦੇ ਲਈ ਮੈਂ ਅੱਜ ਸਾਡੇ ਇੱਥੋਂ ਦੇ ਵਿਧਾਇਕ ਅਸਾ ਕੁਲਵੰਤ ਸਿੰਘ ਹੋਰਾਂ ਨੂੰ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਨੂੰ ਬੜੇ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਾਡੇ ਜ਼ਿਮੀਂਦਾਰਾਂ ਨੂੰ ਤੰਗ ਨਾ ਕਰੋ, ਕਿਉਂਕਿ ਜੇ ਤੁਸੀਂ ਇੱਥੇ ਇਹ ਸਰਕਾਰੀ ਜ਼ਮੀਨਾਂ ਅਕਵਾਇਰ ਕਰਕੇ ਸ਼ਹਿਰ ਨੂੰ ਵਧਾ ਨਹੀਂ ਸਕਦੇ, ਤੁਸੀਂ ਸ਼ਹਿਰ ਦੀ ਨੂੰ ਅੱਗੇ ਵਧਾ ਕੇ ਜਾਂ ਬਾਹਰੋਂ ਕੋਈ ਪ੍ਰੋਜੈਕਟ ਨਹੀਂ ਲਿਆ ਸਕਦੇ, ਤਾਂ ਉਹਨਾਂ ਨੂੰ ਖੱਜਲ ਖੁਆਰ ਵੀ ਨਾ ਕੀਤਾ ਜਾਵੇ। ਜਿਹੜੀਆਂ ਪੇਮੈਂਟਾਂ, ਕਿਉਂਕਿ